ਚੁੱਪ ਚੁੱਪ। ਜੀ। ਜੁਮੇਹ ਚਲੋ। ਜੋ ਮੈਂ ਚਲੋ। ਬਾਕੀ ਬਾਕੀ। ਬਾਕੀ। ਅੱਗੇ। ਅੱਗੇ। ਇਹ ਹੈ ਰਾਈਡਰ। ਅਨਕੋਈ ਸਾਹਿਬ ਕਰੇਗਾ ਕੋਈ ਕੁਛ। 30 ਸਾਲ ਹੋ ਗਏ। ਅਨੁਵਾਦ 19 ਸਾਲ ਤੋਂ ਨਾਸੀ ਚੱਕੀ ਵਿੱਚ ਲੱਗ ਗਿਆ। 14 ਸਾਲਾਂ ਤੋਂ ਕੇਂਦਰਕਟ ਸਰਕਾਰ ਕੋਲ ਜੀਵਰ ਪੈਂਡਿੰਗ ਭਈਆ ਮੈਂ ਕਹਿਣਾ ਚਾਹੁੰਦਾ ਕਿ ਫੈਸਲਾ ਕੀਤਾ ਜਾਵੇ 5 ਸਾਲ ਲੋਕ ਸੁਪਰੀਮ ਕੋਰਟ ਵਾਰ-ਵਾਰ ਅਰੈਸਟ ਕਰਦੇ ਫੈਸਲੇ ਨਹੀਂ ਦੇ ਰਹੇ ਲੋਕਾਂ ਨੂੰ ਫੈਸਲੇ ਕਦ ਤੱਕ ਸਰ ਇਧਰ ਜੀ ਇਧਰ ਇਹ ਬੇਇਨਸਾਫੀ ਕਰਦਾ ਕਿ ਅਗਲਾ ਫੈਸਲਾ ਲੈ ਜਿਸ ਗੱਲ ਤੋਂ ਫੈਸਲਾ ਨਹੀਂ ਬਜੇ ਜੀ ਕਹਿੰਦਾ ਕਿ ਕਦੋਂ ਹਸਤਾਣ ਹੋਏ ਜੋ ਯਾਨੀ ਇੰਸਾਲਾ ਨਾ ਕੋਈ ਕੱਲਾ ਨਾ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਬੜੀ ਸਭ ਇਹ ਸਿਰ ਤੋਂ ਆਪਨੇ ਸੋਚੇ ਕਿ ਯਾਰ ਅੱਜ ਬਤਾਵੇ ਸੋ ਅਮਨ ਜੀ ਸਨਮਾਨ ਉਹ ਕਰਾ ਕੇ ਅਗਲਾ ਫਸਲਾ ਜੀ ਸਰ ਡੈਂਟਲ ਦੀ ਮਾਈਨਰ ਪ੍ਰੋਬਲਮ ਸੀ ਇਹਨਾਂ ਦੀ ਨੀਚੇ ਮੋਲਰ ਹੁੰਦਾ 7th ਹੁੰਦਾ 7ਵਾਂ ਨੰਬਰ ਰਾਈਟ ਸਾਈਡ ਤੇ ਉਹਨੂੰ ਵੀ ਪ੍ਰੋਬਲਮ ਸੀ ਸਿੰਪਲ ਫਿਲਿੰਗ ਸੀ ਉਹ ਕਰ ਦਿੱਤੀ ਅਸੀਂ ਹਾਂ ਹੁਣ ਠੀਕ ਠਾਕ ਨੇ ਕੋਈ ਪ੍ਰੋਬਲਮ ਨਹੀਂ ਹੈ ਇਸ ਤਰ੍ਹਾਂ ਦੀ ਕਿਸੇ ਤਰ੍ਹਾਂ ਦੀ ਪਹਿਲੇ ਵੀ ਕੋਈ ਦਿੱਕਤ ਆਈ ਸੀ ਨਹੀਂ ਪਹਿਲਾਂ ਤੇ ਕਈ ਵਾਰੀ ਆਉਂਦੇ 3-4 ਸਾਲ ਪਹਿਲਾਂ ਆਏ ਸੀਗੇ ਉਦੋਂ ਵੀ ਪ੍ਰੋਬਲਮ ਰੂਟੀਨ ਚ ਹੀ ਹਰ ਬੰਦੇ ਨੂੰ ਪ੍ਰੋਬਲਮ ਆ ਜਾਂਦੀ ਹੈ ਜੀ ਇਹ ਕੋਈ ਮੇਜਰ ਇਸ਼ੂ ਨਹੀਂ ਹੈਗਾ ਇਹ ਯਾਰ ਸੀ ਤੁਸੀਂ ਰੂਟੀਨ ਚ ਆਏ ਜੇ ਪੇਸ਼ੈਂਟ ਹਾਂਜੀ ਨਹੀਂ ਹਲੇ ਕੁਝ ਨਹੀਂ ਜੀ ਪੇਸ਼ੈਂਟ ਦੀ ਕੋਈ ਕੰਪਲੇਨ ਨਹੀਂ ਹੈ ਉਹ ਜੋ ਕੰਪਲੇਨ ਸੀ ਦੀ ਰੀਡਰੈਸ ਕਰ ਦਿੱਤੀ ਹੈ ਜੀ ਤੇ ਹੁਣ ਦੁਬਾਰਾ ਆਣ ਕੇ ਤੁਸੀਂ ਦੇਖ ਲਾਂਗੇ ਜੀ ਉਹ ਤਾਂ ਐਡਮਿਨਿਸਟ੍ਰੇਸ਼ਨ